ਲਓ ਜੀ, ਕਰੋ ਦਰਸ਼ਨ ਆਹ ਮੱਝ ਦੇ। ਜਗਰਾਉਂ pdfa ਦਾ ਜਿਹੜਾ ਦੁੱਧ ਚਵਾਈ ਮੁਕਾਬਲਾ ਹੋ ਕੇ ਹਟਿਆ ਜੀ 16, 17, 18 ਦਸੰਬਰ ਦਾ, ਉਸ ਚਵਾਈ ਮੁਕਾਬਲੇ ਵਿੱਚੋਂ ਆਹ ਮੁਰ੍ਹਾ ਵੱਡੀ ਮੱਝ ਨੇ ਸਭ ਤੋਂ ਵੱਧ ਦੁੱਧ ਕੱਢਿਆ ਜੀ ਤੇ ਪਹਿਲਾ ਨੰਬਰ ਪ੍ਰਾਪਤ ਕੀਤਾ ਗਾ। ਜੇਕਰ ਆਪਾਂ ਗੱਲ ਕਰੀਏ ਦੁੱਧ ਦੀ, ਤਾਂ ਦੁੱਧ ਇਸ ਮੱਝ ਨੇ 30 ਕਿਲੋ 300 ਗ੍ਰਾਮ ਕੁਛ ਜਿਹੜਾ ਉੱਪਰ ਦੁੱਧ ਕੱਢਿਆ, ਯਾਨੀ 30.25 ਕਿਲੋ ਆਪਾਂ ਕਹਿ ਸਕਦੇ ਹਾਂਗੇ। ਇਸ ਮੱਝ ਨੇ ਦੁੱਧ ਰਿਕਾਰਡ ਕਰਵਾ ਕੇ ਪਹਿਲਾ ਸਥਾਨ, ਪਹਿਲਾ ਨੰਬਰ ਪ੍ਰਾਪਤ ਕੀਤਾ ਜੀ ਜਗਰਾਉਂ ਮੇਲੇ ਤੋਂ, ਜਿਹੜਾ ਦੁੱਧ ਚਵਾਈ ਮੁਕਾਬਲਾ ਹੋਇਆ ਸਪੈਸ਼ਲ। ਤੇ ਜੇ ਗੱਲ ਕਰੀਏ ਮੱਝ ਦੇ ਮਾਲਕ ਦੀ, ਤਾਂ ਮੱਝ ਦਾ ਜਿਹੜਾ ਮਾਲਕ ਆ ਉਹ ਬਾਈ ਪਵਿੱਤਰ, ਜਿਹੜਾ ਮਾਛੀਵਾੜੇ ਸਾਹਿਬ ਤੋਂ ਸੰਬੰਧ ਰੱਖਦੇ ਨੇਗੇ। ਬਾਈ ਪਵਿੱਤਰ ਨੂੰ ਸਾਰੇ ਭਰਾ ਹੀ ਜਾਣਦੇ ਆ, ਜਿਹਦੇ ਕੋਲ ਸਰਸਵਤੀ ਮੱਝ ਆ ਗਈ। ਤੇ ਉਹਨਾਂ ਦੀ ਮੱਝ ਨੇ ਇਹ ਬਹੁਤ ਵੱਡਾ ਰਿਕਾਰਡ ਜਿਹੜਾ ਇੱਥੇ ਮੇਲੇ ਤੇ ਬਣਾਇਆ ਗਾ। ਤੇ ਸ਼ਾਇਦ ਇਸ ਮੱਝ ਦਾ ਨਾਮ ਵੀ ਦੱਸਿਆ ਬਾਈ ਨੇ ਸੁੰਦਰਾਂ ਗਾ। ਸੋ ਇਹ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ। ਮੱਝ ਦਾ ਸਟਰਕਚਰ ਦੇਖ ਸਕਦੇ ਹੋਗੇ, ਚੋਣ ਤੋਂ ਬਾਅਦ ਦੀ ਕੁਆਲਿਟੀ ਬਹੁਤ ਤਕੜੀ ਮੱਝ ਦੀ ਹੈਗੀ, ਬਹੁਤ ਚੰਗੀ ਮੱਝ ਆ। ਬਾਈ ਦੀ ਵਧਾਈਆਂ ਜ਼ਰੂਰ ਦਿਓ। ਧੰਨਵਾਦ ਜੀ। ਇੰਨੀ ਕੁ ਵੀਡੀਓ ਸਾਂਝੀ ਕਰਨੀ ਵੀ ਕਿਹੜੀ ਮੱਝ ਨੇ ਪਹਿਲਾ ਨੰਬਰ ਪ੍ਰਾਪਤ ਕੀਤਾ।